ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਟੇ ਚਹਿਲ ਦੇ ਅਗਨੀਵੀਰ ਆਕਾਸ਼ਦੀਪ ਸਿੰਘ, ਜੋ ਕਿ ਮਹਿਜ਼ ਬਾਈ ਸਾਲਾਂ ਦਾ ਸੀ, ਦੀ ਜੰਮੂ ਕਸ਼ਮੀਰ ਵਿੱਚ ਡਿਊਟੀ ਦੌਰਾਨ ਪਿਛਲੇ ਦਿਨੀਂ ਮੌਤ ਹੋ ਗਈ। ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਅਤੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅਗਨੀਵੀਰ ਆਕਾਸ਼ਦੀਪ ਸਿੰਘ ਦੇ ਭੋਗ ਦੀ ਅੰਤਿਮ ਅਰਦਾਸ ਵਿੱਚ ਪਹੁੰਚੇ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਬਹੁਤ ਮੰਦਭਾਗੀ ਘਟਨਾ ਔਰ ਵੀਹ ਸਾਲ ਦਾ ਨੌਜਵਾਨ ਜਿਹਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਪਰਿਵਾਰ ਜਿਹੜਾ ਹੈ ਉਹ ਪਹਿਲਾਂ ਤੋਂ ਹੀ ਜਿਹੜਾ ਪਾਰਟੀ ਨਾਲ ਜੁੜਿਆ ਹੋਇਆ ਔਰ ਜਿਸ ਦਿਨ ਇਹ ਘਟਨਾ ਵਾਪਰੀ ਉਸ ਦਿਨ ਵੀ ਤੇ ਸ਼ਾਮ ਨੂੰ ਮੈਨੂੰ ਪਤਾ ਲੱਗਾ ਤਾਂ ਅੱਠ ਸਾਢੇ ਅੱਠ ਵਜੇ ਉੱਥੇ ਵੀ ਪਹੁੰਚੇ ਪਰਿਵਾਰ ਦੇ ਨਾਲ। ਔਰ ਜਦੋਂ ਭੈਣ ਜੀ ਨੂੰ ਪ੍ਰੋਬਲਮ ਆਈ ਪਰ ਅਸੀਂ ਹਸਪਤਾਲ ਜਾ ਕੇ ਉਹਨਾਂ ਦਾ ਇਲਾਜ ਵੀ ਕਰਵਾਇਆ। ਤਾਂ ਇਹ ਹਲਕਾ ਵੈਸੇ ਕੋਟਕਪੂਰਾ ਹੈ, ਪਰ ਫਿਰ ਵੀ ਆਪਦੇ ਪਰਿਵਾਰ ਹੈ ਔਰ ਜਿਹੜੇ ਨੌਜਵਾਨ ਸਾਡੇ ਦੇਸ਼ ਲਈ ਲੜਦੇ ਆ ਉਹ ਸਾਰਿਆਂ ਦੇ ਸਾਂਝੇ ਹੁੰਦੇ ਆ, ਉਹ ਹੱਦਾਂ ਜਾਂ ਹਲਕਿਆਂ ਦੇ ਵਿੱਚ ਨਹੀਂ ਬੱਝੇ ਹੁੰਦੇ। ਸੋ ਬਹੁਤ ਦੁਖਦਾਈ ਗੱਲ ਹੈ ਔਰ ਬਹੁਤ ਜਿਹੜਾ ਉਹ ਅਸਹਿ ਸਦਮਾ ਹੈ ਪਰਿਵਾਰ ਦੇ ਲਈ ਜਾਂ ਇਲਾਕੇ ਲਈ।
ਪਰ ਸਿੱਖ ਤਾਂ ਹਜੇ ਤੱਕ ਸਵਾਲ ਖੜੇ ਕਰ ਰਹੇ ਆ ਪਰਿਵਾਰ ਵੀ, ਵਿਰੋਧੀ ਧਿਰਾਂ ਵੀ, ਕਿ ਨਾ ਸੈਂਟਰ ਗਵਰਨਮੈਂਟ ਨੇ ਇਹਨਾਂ ਦੀ ਸੁਣੀ ਹੈ, ਨਾ ਪੰਜਾਬ ਸਰਕਾਰ ਨੇ।
ਦੇਖੋ, ਇਹ ਹੁੰਦਾ ਵੀ ਸੈਂਟਰ ਗਵਰਨਮੈਂਟ ਦੇ ਅਨੁਸਾਰ ਹੀ ਪੰਜਾਬ ਸਰਕਾਰ, ਅਸੀਂ ਜਿਹੜਾ ਜੋ ਕੁਛ ਅਸੀਂ ਕਰਨਾ ਉਹ ਕਰਨਾ, ਪਰ ਕੁਝ ਕੁ ਜਿਹੜੀਆਂ ਡਾਕੂਮੈਂਟਸ ਜਿਹੜੇ ਹੁੰਦੇ ਆ ਉਹ ਸੈਂਟਰ ਸਾਨੂੰ ਭੇਜੂਗੀ ਤਾਂ ਅਸੀਂ ਕੋਈ ਸਮੱਸਿਆ ਨਹੀਂ ਹੈ ਸਰਕਾਰ ਵੱਲੋਂ। ਜੋ ਸਰਕਾਰ ਦੀ ਪਾਲਿਸੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਸਰਕਾਰ ਦੀ ਜਿਹੜੀ ਪਾਲਿਸੀ ਹੈ, ਤਾਂ ਪਾਲਿਸੀਆਂ ਜੋ ਵੀ ਸਾਡੀਆਂ ਸਰਕਾਰ ਦੀਆਂ ਉਹ ਅਸੀਂ ਕਰਾਂਗੇ, ਪਰ ਜਿਹੜੀ ਕਿਤੇ ਕੋਈ ਕਮੀ ਹੈਗੀ ਡਾਕੂਮੈਂਟਸ ਦੀ ਉਹ ਪੂਰੀ ਕਰਵਾਵਾਂਗੇ।
ਅਗਨੀਵੀਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਹ ਲਗਾਤਾਰ ਭਰਤੀ ਹਜੇ ਵੀ ਜਾਰੀ ਹੈ, ਉਸ ਤੇ ਵੀ ਸਵਾਲ ਖੜੇ ਹੋ ਰਹੇ ਆ ਕਿ ਅਗਨੀਵੀਰ ਤੇ ਕਿਹਾ ਜਾ ਰਿਹਾ ਕਿ ਜਿੰਨੇ ਅਗਨੀਵੀਰ ਦੇ ਵਿੱਚ ਭਰਤੀ ਕੀਤੀ ਹੈ, ਸਿਰਫ ਚਾਰ ਸਾਲ ਦੀ ਉਹਨਾਂ ਦੀ ਜੌਬ ਹੈ ਔਰ ਕੋਈ ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਦਾ, ਕੋਈ ਉਹਨਾਂ ਨੂੰ ਸਰਕਾਰੀ ਜਿਹੜਾ ਜੋ ਵੀ ਪ੍ਰੋਸੈਸ ਹੈ ਉਹਨਾਂ ਦੇ ਸਾਹਮਣੇ ਨਹੀਂ।
ਦੇਖੋ, ਜਦੋਂ ਦਾ ਇਹ ਬੀਜੇਪੀ ਨੇ ਅਗਨੀਵੀਰ ਭਰਤੀ ਕਰਨ ਦਾ ਫੈਸਲਾ ਕੀਤਾ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਹੈ, ਪਰ ਅਸਲ ਦੇ ਵਿੱਚ ਉਹਦੀ ਮਾਨਸਿਕਤਾ ਬੀਜੇਪੀ ਹੈ, ਤਾਂ ਉਦੋਂ ਤੋਂ ਹੀ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਰੈਗੂਲਰ ਅਸੀਂ ਨੌਜਵਾਨ ਫੌਜ 'ਚ ਭਰਤੀ ਕਰਦੇ ਸੀ, ਤਜਰਬਾ ਵੀ ਚਾਹੀਦਾ ਜੰਗਾਂ ਦੇ ਵਿੱਚ ਲੜਨ ਵਾਸਤੇ, ਸਾਨੂੰ ਉਹਦੇ ਵਾਸਤੇ ਜਿਹੜੇ ਅੱਗੇ ਬਹੁਤ ਕੁਝ ਚਾਹੀਦਾ। ਜੇ ਚਾਰ ਸਾਲ ਬਾਅਦ ਸਾਡੇ ਕੋਲ ਜੰਗ ਲੱਗ ਜਾਂਦੀ ਹੈ ਤਾਂ ਫਿਰ ਸਾਡੇ ਕੋਲ ਕੀ ਰਹੂਗਾ? ਸੋ ਤਜਰਬੇਕਾਰ ਫੌਜ ਦੀ ਵੀ ਸਾਨੂੰ ਲੋੜ ਹੈ। ਸੋ ਇਸ ਵਾਸਤੇ ਅਸੀਂ ਉਦੋਂ ਤੋਂ ਲੜਾਈ ਕਰ ਰਹੇ ਹਾਂ ਔਰ ਹੁਣ ਵੀ ਸਾਡੀ ਇਹ ਜੰਗ ਜਾਰੀ ਹੈ। ਰਾਜ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਸਾਡੇ ਜਿਹੜੇ ਐਮਪੀ ਸਾਹਿਬਾਨ ਉਹ ਇੱਥੇ ਆਵਾਜ਼ ਚੁੱਕ ਰਹੇ ਆ। ਸੋ ਜਿੱਥੇ ਵੀ ਸਾਡੀ ਲੋੜ ਹੋਊਗੀ, ਚਾਹੇ ਪੰਜਾਬ ਦੇ ਵਿੱਚ, ਚਾਹੇ ਦੇਸ਼ ਦੇ ਵਿੱਚ, ਉੱਥੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਡੇ ਇਹਨਾਂ ਅਗਨੀ ਵੀਰਾਂ ਦੇ ਹੱਕ ਵਿੱਚ ਤੇ ਫੌਜ ਦੇ ਹੱਕ 'ਚ ਖੜੀ ਹੋਊ।
ਯਾਨੀ ਕਿ ਅਗਨੀਵੀਰ ਦੇ ਬਿਲਕੁਲ ਤੁਸੀਂ ਖਿਲਾਫ ਨਿੰਦਿਆ ਕਰਦੇ ਹੋ, ਇਸ ਨੂੰ ਵਾਪਸ ਲੈਣੇ ਚਾਹੀਦੇ ਹੈ?
ਦੇਖੋ, ਜਿਹੜੀ ਚੀਜ਼ ਹੈ ਹੀ ਗਲਤ ਹੈ, ਤੁਸੀਂ ਉਹਨਾਂ ਨੌਜਵਾਨਾਂ ਨੂੰ ਦੀ ਜਿਹੜੀ ਹੈ ਨਾ ਤਾਂ ਪੜ੍ਹਨ ਜੋਗੇ ਰਹਿੰਦਾ। ਜਿਹੜਾ ਬੰਦਾ ਵੀਹ ਸਾਲ ਦਾ, ਅਠਾਰਾਂ ਸਾਲ ਦਾ ਭਰਤੀ ਹੋ ਗਿਆ, ਜੇ ਚਾਰ ਸਾਲ ਉਹਦੇ ਐਂ ਨਿਕਲ ਗਏ ਤਾਂ ਉਹ ਅੱਗੇ ਪੜ੍ਹਨ ਜੋਗਾ ਵੀ ਨਹੀਂ। ਤਾਂ ਤੁਸੀਂ ਉਹਨਾਂ ਨੂੰ ਰੈਗੂਲਰ ਭਰਤੀ ਕਰੋ। ਇਹ ਪ੍ਰੋਸੈਸ ਹੀ ਗਲਤ ਹੈ, ਜਿਹਦੇ ਨਾਲ ਸਾਡੇ ਨੌਜਵਾਨਾਂ ਦਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਹੈ।
ਸਾਡਾ ਆਪਦਾ ਪਰਿਵਾਰ ਹੈ ਔਰ ਇਹਦੀ ਜਿਹੜੀ ਜਿਹੜਾ ਘਾਟਾ ਪੂਰਾ ਨਹੀਂ ਹੋ ਸਕਦਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਸਾਡੇ ਭਰਾ ਨੂੰ, ਬਲਵਿੰਦਰ ਨੂੰ, ਪਰਿਵਾਰ ਨੂੰ, ਭੈਣ ਜੀ ਨੂੰ, ਉਹਦੀ ਮਾਤਾ ਨੂੰ, ਉਹਦੇ ਭਾਈ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਸਰ, ਸ਼ਹੀਦ ਦਾ ਦਰਜਾ ਦੇਣ ਦੇ ਲਈ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਹੈ। ਪੰਜਾਬ ਸਰਕਾਰ ਦਾ ਕੀ ਸਟੈਪ ਇਸ ਤੇ?
ਦੇਖੋ, ਇਹ The moment we receive a communication from the military, Punjab ਸਰਕਾਰ ਦਾ it's always with our soldiers. ਦੇਸ਼ ਦੇ ਵਿੱਚ ਸਭ ਤੋਂ ਵੱਧ ਜੇ ਸ਼ਹੀਦਾਂ ਦਾ ਸਨਮਾਨ ਕੀਤਾ, ਫੌਜੀਆਂ ਦਾ ਸਨਮਾਨ ਕੀਤਾ ਤਾਂ ਪੰਜਾਬ ਸਰਕਾਰ ਨੇ ਕੀਤਾ। ਅਸੀਂ ਆਪਦੀ ਕਮਿਟਮੈਂਟ ਤੇ ਖੜੇ ਹਾਂ। ਸਮਾਜਿਕ ਤੌਰ ਤੇ ਵੀ ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਅਸੀਂ ਤਾਂ ਹਰ ਤਰੀਕੇ ਨਾਲ ਜੁੜੇ ਹੋਏ ਹਾਂ। ਉਹ ਤਾਂ ਸਾਡੇ ਪਾਰਟੀ ਦਾ ਵਲੰਟੀਅਰ ਵੀ ਹੈ, ਬੱਚੇ ਨੇ ਵੀ ਸਾਡੇ ਨਾਲ ਕੰਮ ਕੀਤਾ। ਸੋ ਸਾਡਾ ਤਾਂ ਫਰਜ਼ ਹੈ, ਵੈਸੇ ਵੀ ਅਸੀਂ ਨਾਲ ਹੈ।
ਕੀ ਸਰ ਪੰਜਾਬ ਸਰਕਾਰ ਆਪਣੇ ਬੇਸ ਤੇ ਨਹੀਂ ਕਰ ਸਕਦੀ ਕੁਝ?
ਦੇਖੋ, ਇਹ ਜਿਹੜੇ ਫੌਜੀ ਹੁੰਦੇ ਨਾ ਜੀ, ਉਹ ਆਰਮੀ ਦੇ ਹੁੰਦੇ। ਤੁਸੀਂ ਆਰਮੀ ਦੀ ਜਦੋਂ ਕੋਈ ਕਮਿਊਨੀਕੇਸ਼ਨ ਆਉਂਦੀ, ਉਸ ਤੋਂ ਬਾਅਦ ਕੋਈ ਇਨੀਸ਼ੀਏਟ ਕਰ ਸਕਦੀ ਹੈ ਸਰਕਾਰ, ਉਸ ਤੋਂ ਪਹਿਲਾਂ ਕੁਝ ਨਹੀਂ।
ਕੀ ਅਗਨੀਵੀਰ ਨੂੰ ਲੈ ਕੇ ਵੀ ਕੋਈ ਸਵਾਲ ਉਠਾਏ ਜਾ ਸਕਦੇ ਅੱਗੇ ਆਉਣ ਵਾਲੇ ਸਮੇਂ 'ਚ?
ਅਗਨੀਵੀਰ ਤਾਂ ਇਹ ਤੇ ਦੇਸ਼ ਦਾ ਸਭ ਤੋਂ ਵੱਧ ਅਹਿਤ ਕਰਨ ਵਾਲੀ, ਦੇਸ਼ ਦੀ ਸਿਕਿਉਰਿਟੀ ਨਾਲ ਖਿਲਵਾੜ ਕਰਨ ਵਾਲੀ ਜਿਹੜੀ ਇਹ ਯੋਜਨਾ ਹੈ, ਇਹਨੂੰ ਸਕ੍ਰੈਪ ਕਰਨਾ ਚਾਹੀਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।